ਇੱਕ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ, ਦੂਜੇ ਪਾਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ, ਜਿਸ ਦੇ ਚਲਦੇ ਅੰਮ੍ਰਿਤਸਰ ਦੇ DC ਦਫ਼ਤਰ ਵਿੱਚ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਦਿੱਲੀ ਅਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨੀ ਅੰਦੋਲਨ ਦੌਰਾਨ ਜਿਨ੍ਹਾਂ ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ, ਅੱਜ ਤੱਕ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਜਿਨ੍ਹਾਂ ਮੰਗਾਂ ਨੂੰ ਲੈ ਕੇ ਉਹ ਪ੍ਰਦਰਸ਼ਨ ਕਰ ਰਹੇ ਹਨ।
ਪਰ ਕਿਸਾਨਾਂ ਪ੍ਰਤੀ ਜਿਹੜਾ ਬਿਆਨ ਦਿੱਤੇ ਜਾ ਰਹੇ ਨੇ, ਪੰਜਾਬ ਦਾ ਮਾਹੌਲ ਖਰਾਬ ਕੀਤਾ ਹੈ। ਤਿੰਨ ਕਾਨੂੰਨ ਕਹਿੰਦੇ ਕਿ ਪਾਸ ਹੋਣੇ ਚਾਹੀਦੇ ਆ ਜੀ।
ਦੇਖੋ, ਜਿੱਥੋਂ ਤੱਕ ਅੱਜ ਕੰਗਣਾ ਜੀ ਦਾ ਬਿਆਨ ਅਸੀਂ ਮੀਡੀਆ ਰਾਹੀਂ ਸੁਣ ਰਹੇ ਹਾਂ, ਮੈਨੂੰ ਲੱਗਦਾ ਭਾਜਪਾ ਨੂੰ ਔਰ ਕੰਗਣਾ ਜੀ ਨੂੰ ਖੁਦ ਰੈਸਟ ਲੈਣ ਦੀ ਲੋੜ ਆ। ਮਾਨਸਿਕ ਤੌਰ ਤੇ ਮੈਨੂੰ ਲੱਗਦਾ ਤਣਾਅ 'ਚ ਲੱਗਦੇ ਨੇ, ਜਾਂ ਉਹਨਾਂ ਦੀ ਬਾਲੀਵੁੱਡ 'ਚ ਕੋਈ ਫਿਲਮ ਨਹੀਂ ਚੱਲ ਰਹੀ, ਕੰਮ ਨਹੀਂ ਉਹਨਾਂ ਨੂੰ ਮਿਲ ਰਿਹਾ ਤੇ ਬਾਰ-ਬਾਰ ਵਿਵਾਦਤ ਬਿਆਨ ਦਿੰਦੇ ਹੈਗੇ ਆ। ਉਹ ਵਿਵਾਦਤ ਬਿਆਨ ਦੇ ਕੇ ਮਸ਼ਹੂਰ ਹੋਣਾ ਚਾਹੁੰਦੇ ਆ। ਜੇ ਦੇਖੋ ਨਾ, ਜਿਹੜੇ ਕਿਸਾਨਾਂ ਨੇ ਅੰਦੋਲਨ ਕਰਕੇ ਕਾਨੂੰਨ ਵਾਪਸ ਕਰਾਏ ਆ, ਉਹ ਪਾਪਾ ਜੀ ਨਾਲ ਗੱਲ ਕਰਨ ਜੇ ਉਹਨਾਂ ਕਾਨੂੰਨ ਲੈ ਕੇ ਆਉਣੇ ਹੈਗੇ ਆ, ਤੇ ਉਹ ਦੇਖ ਲੈਣ ਫਿਰ ਉਹਨਾਂ ਕਾਨੂੰਨ ਲਿਆਉਣੇ ਵਾਰਾ ਖਾਂਦੇ। ਤੇ ਇਹ ਮਾਨਸਿਕ ਤੌਰ ਤੇ ਮੈਨੂੰ ਲੱਗਦਾ ਉਹਨਾਂ ਤੇ ਕੋਈ ਪ੍ਰੈਸ਼ਰ ਹੈਗਾ, ਦਬਾਅ ਹੈਗਾ, ਉਹਨਾਂ ਦਾ ਕੋਈ ਤੇ ਕਿਤੇ ਇਲਾਜ ਹੋਣਾ ਚਾਹੀਦਾ। ਜੋ ਅਸੀਂ ਸਮਝਦੇ ਹਾਂ, ਸਾਡੀ ਭੈਣ ਹੈ, ਇਸ ਕਿਸਮ ਦਾ ਕੋਈ ਮਤਲਬ ਸਤਿਕਾਰਯੋਗ ਕੋਈ ਵੀ ਬਾਲੀਵੁੱਡ ਐਕਟਰ ਜਾਂ MP ਜਿਹੜਾ ਚੁਣਿਆ ਹੋਇਆ ਬਿਆਨ ਨਹੀਂ ਦਿੰਦਾ ਹੈਗਾ। ਦੂਸਰਾ, ਸਾਡਾ ਆ ਅੰਦੋਲਨ DC ਦਫ਼ਤਰ ਅੰਮ੍ਰਿਤਸਰ ਦੇ ਵਿੱਚ ਆਪਣਾ ਪਰਾਲੀ ਵਾਲੇ ਮਸਲੇ ਨੂੰ ਹੱਲ ਕਰਨ ਲਈ, ਇਹ ਤੋਂ ਅਗਾਂਹ ਜਿਹੜੇ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ, ਮੁਆਵਜ਼ਾ, ਇਹ ਤੋਂ ਅਗਾਂਹ ਜਿਹੜੇ ਆਪਣੇ ਜ਼ਖਮੀ ਹੋਏ ਵੀਰ ਨੇ ਉਹਨਾਂ ਦਾ ਮੁਆਵਜ਼ਾ, ਔਰ ਪੈਡੀ ਸਿਰ ਤੇ ਆ ਗਈ ਆ ਤੇ ਮਿੱਲਰ ਹੜਤਾਲ ਤੇ ਗਏ ਹੋਏ ਆ, ਜਿਹੜੇ ਜਿੰਨੇ ਵੀ ਅਜੇ ਗੋਦਾਮ ਨੇ ਪੰਜਾਬ ਦੇ ਵਿਹਲੇ ਨਹੀਂ ਹੋ ਸਕਦੇ, ਉਹਦੀ ਵੀ ਸਮੱਸਿਆ ਸਾਨੂੰ ਆ ਰਹੀ ਹੈਗੀ ਆ। ਔਰ ਜਿਵੇਂ ਸਰਕਾਰ ਕਹਿ ਰਹੀ ਪਰਾਲੀ ਵਾਲੇ ਇਸ਼ੂ ਨੂੰ ਜ਼ਬਰਦਸਤੀ ਹੱਲ ਕਰੂਗੀ, ਜ਼ਬਰਦਸਤੀ ਕੋਈ ਹੱਲ ਨਹੀਂ ਹੁੰਦਾ। ਨਸ਼ਿਆਂ ਦੀ ਮਾਰ ਆ, ਅਸੀਂ ਸਾਹਮਣੇ SSP ਸਾਹਿਬ ਨੂੰ ਕਿਹਾ ਵੀ ਪੁਲਿਸ ਆਪ ਸ਼ਰੇਆਮ ਨਸ਼ੇ ਵਿਕਾ ਰਹੀ ਆ, SHO ਵੱਡੀਆਂ ਰਿਸ਼ਵਤਾਂ ਲੈ ਰਹੇ ਹੈਗੇ ਆ। ਤੋਂ ਨਸ਼ੇ ਵਾਲੇ ਮੁੱਦੇ ਨੂੰ ਲੈ ਕੇ ਵੀ ਅੱਜ DC ਦਫ਼ਤਰ ਆਏ ਆ। ਤੋਂ ਪੰਜਾਬ ਸਰਕਾਰ ਨਾਲ ਜੁੜੇ ਹੋਏ ਮੁੱਦੇ, ਜਿਸ ਮਸਲਿਆਂ ਤੇ ਲੈ ਕੇ ਅੱਜ ਦਾ ਮੋਰਚਾ ਸ਼ੁਰੂ ਕਰ ਰਹੇ ਹਾਂ।
DC ਨਾਲ ਕੋਈ ਮੀਟਿੰਗ ਹੋਈ ਹੈ? ਕਿਉਂਕਿ ਕੱਲ ਉਹਨਾਂ ਪੱਤਰ ਬਿਆਨ ਦਿੱਤਾ ਵਾ ਮੀਡੀਆ ਨਾਲ ਮਿਲ ਕੇ ਕਿ ਜਿਹੜੇ ਪਰਾਲੀ ਦਾ ਮੁੱਦਾ ਉਹ ਹੱਲ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚ।
ਚੰਗੀ ਗੱਲ ਆ, ਅੱਜ ਸਾਡੀ ਮੀਟਿੰਗ 12 ਵਜੇ ਸੱਦੀ ਆ।
ਦੇਖਦੇ ਉਹ ਚ ਕੀ ਨਿਬੜਦਾ ਹੈਗਾ। ਪਹਿਲੋਂ ਵੀ ਇੱਕ ਮੀਟਿੰਗ ਅਸੀਂ ਕਰ ਗਏ ਸੀ ਕਿ ਸਾਰੇ ਮਸਲਿਆਂ ਤੇ ਵੀ ਉਹ ਦੇਖਦੇ ਆ ਵੀ ਕੀ ਨਿਬੜਦਾ ਇਹਨਾਂ ਮਸਲਿਆਂ ਤੇ ਹੈਗਾ।
ਪਰ ਲੱਗਦਾ ਕਿ ਪੰਧੇਰ ਸਾਹਿਬ, ਇੱਧਰ ਧਰਨੇ ਪ੍ਰਦਰਸ਼ਨ ਕਰਨ ਦੇ ਨਾਲ ਪੰਜਾਬ ਦੇ ਵਿੱਚ ਕਾਰੋਬਾਰ ਤੇ ਠੱਪ ਹੁੰਦਾ ਜਾ ਰਿਹਾ, ਜਗ੍ਹਾ ਜਗ੍ਹਾ ਸੜਕਾਂ ਜਾਮ, ਰੇਲਵੇ ਟਰੈਕ ਜਾਮ ਹੈਗੇ, ਕਾਰੋਬਾਰ ਤੇ ਖਤਮ ਹੁੰਦਾ ਜਾ ਰਿਹਾ। ਇਹਦਾ ਮਸਲੇ ਹੱਲ ਕਿੱਦਾਂ ਹੱਲ ਹੋਣਗੇ?
ਨਹੀਂ, ਮੈਨੂੰ ਨਹੀਂ ਲੱਗਦਾ ਵੀ ਕਿਸੇ ਅੰਦੋਲਨ ਕਰਕੇ ਕੋਈ ਸਮੱਸਿਆ ਆ ਰਹੀ ਹੈਗੀ ਆ ਤੇ ਜਾਂ ਅੰਦੋਲਨ ਦਾ ਕੋਈ ਮਸਲਾ ਹੈਗਾ ਵਾ। ਦੇਖੋ, ਜੇ ਤੁਸੀਂ ਡਬਲ ਇੰਜਨ ਵਾਲੀਆਂ ਸਰਕਾਰਾਂ 'ਚ ਦੇਖੋ ਤਾਂ ਥਾਣੇ ਦੇ ਵਿੱਚ ਹੀ ਇੱਕ ਆਰਮੀ ਅਫਸਰ ਦੀ ਮੰਗੇਤਰ ਨਾਲ ਰੇਪ ਹੋ ਜਾਂਦਾ, ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ, ਬਦਨਾਮ ਕੀਤਾ ਜਾਂਦਾ ਵਾ। ਇੱਥੋਂ ਦੇ ਲੋਕ ਬੜੇ ਪੀਸਫੁਲੀ ਨੇ। ਜੇ ਇੰਡਸਟਰੀ ਦਾ ਕੋਈ ਨੁਕਸਾਨ ਹੋ ਰਿਹਾ ਤੇ ਇਹਦੇ ਲਈ ਕੇਂਦਰ ਤੇ ਪੰਜਾਬ ਸਰਕਾਰ ਦੀ ਨੀਤੀ ਜ਼ਿੰਮੇਵਾਰ ਆ। ਲੱਗੂ ਉਦਯੋਗ ਉੱਜੜ ਰਿਹਾ, ਕਾਰਪੋਰੇਟ ਘਰਾਣੇ ਛੋਟੀ ਇੰਡਸਟਰੀ ਨੂੰ ਖਾ ਰਹੇ ਹੈਗੇ ਆ।
ਪੰਧੇਰ ਸਾਹਿਬ, ਪੰਜਾਬ ਦੇ ਵਿੱਚ ਜਥੇਬੰਦੀਆਂ ਕਿੰਨੀਆਂ ਹੋ ਗਈਆਂ ਜੀ? ਕਹਿੰਦੇ ਕਿ ਛੋਟੇ ਛੋਟੇ ਮਾਮਲੇ ਦੇ ਵਿੱਚ ਵੀ ਜਥੇਬੰਦੀਆਂ ਹੁਣ ਬਹਿ ਥਾਣਿਆਂ ਦਾ ਘਿਰਾਵ ਕਰਦੇ ਆ ਪਈਆਂ ਨੇ।
ਨਹੀਂ ਦੇਖੋ,
ਹਾਂਜੀ, ਪਿਛਲੇ ਦਿਨ ਦੀ ਗੱਲ ਕਰੀਏ, ਭੰਡਾਰੀ ਪੁਲ ਤੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਉਹ
ਇਹ ਬੰਦੇ ਨੇ ਲੋਨ ਲਿੱਤਾ ਸੀ, ਉਹਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਨੌਜਵਾਨ ਦੇ ਹੱਕ ਦੇ ਵਿੱਚ
ਕਿਸਾਨਾਂ ਨੇ ਪੂਰਾ ਜਾਮ ਕਰ ਦਿੱਤਾ ਗਿਆ।
ਦੇਖੋ, ਮੈਨੂੰ ਉਹਦੇ ਬਾਰੇ ਤਾਂ ਕੋਈ ਬਾਹਲਾ ਨਹੀਂ ਹੈਗਾ ਪਤਾ, ਉਹਦੇ ਬਾਰੇ ਟਿੱਪਣੀ ਮੈਂ ਵੈਸੇ ਕਰਦਾ ਵੀ ਦੇਸ਼ ਦੀ ਜਨਤਾ ਨੂੰ, ਚਾਹੇ ਕਿਸਾਨ ਜਥੇਬੰਦੀਆਂ ਹੋਣ, ਮਜ਼ਦੂਰ ਹੋਣ, ਵਪਾਰੀ ਹੋਣ, ਵਿਦਿਆਰਥੀ ਹੋਣ, ਪੀਸਫੁਲੀ ਡੈਮੋਕ੍ਰੈਟਿਕ ਢੰਗ ਨਾਲ ਆਪਦਾ ਅੰਦੋਲਨ ਕਰਨ ਦਾ ਹੱਕ ਹੈਗਾ ਵਾ। ਕਿਸੇ ਵਿਸ਼ੇਸ਼ ਘਟਨਾ ਬਾਰੇ ਨਹੀਂ ਮੈਨੂੰ ਕੁਝ ਪਤਾ ਤੇ ਲੋਕ ਆਪਦੇ ਹੱਕ ਦਾ ਇਸਤੇਮਾਲ ਕਰਦੇ।
ਜੀ ਤੇ ਸਰ, ਸੁਖਮਿੰਦਰ ਸਿੰਘ ਗਰੇਵਾਲ ਜਿਹੜਾ ਭਾਜਪਾ ਆਗੂ ਆ, ਉਹਨੇ ਵੀ ਕੰਗਨਾ ਰਣੌਤ ਤੇ ਸਵਾਲ ਚੁੱਕੇ ਨੇ ਕਿ ਇਹ ਗਲਤ ਸ਼ਾਸਕ ਜਿਹੜਾ
ਕਿ ਕਿਸਾਨਾਂ ਪ੍ਰਤੀ ਗਲਤ ਬੋਲਦੀ ਹੈ।
ਨੇ ਮੈਨੂੰ ਲੱਗਦਾ ਵਾ ਵੀ ਉਹ ਗਿਣ ਮਿੱਥ ਕੇ ਕਰ ਰਹੇ ਨੇ। ਜੇ ਉਹ ਭਾਜਪਾ ਦੀ ਐਮਪੀਸ਼ਿਪ ਹੈਗੀ ਆ ਤਾਂ ਅਸੀਂ ਪਹਿਲੋਂ ਵੀ ਕਿਹਾ ਵੀ ਭਾਜਪਾ ਦੀ ਪਾਰਟੀ ਨੂੰ ਕਾਰਵਾਈ ਕਰਨੀ ਚਾਹੀਦੀ ਆ। ਅੱਜ ਤੇ ਬਿਆਨ ਤੇ ਫਿਰ ਮਾਫੀ ਮੰਗਣੀ ਚਾਹੀਦੀ। ਉਹ ਉਹਨਾਂ ਦੀ ਭਾਜਪਾ ਪਾਰਟੀ, ਉਹਨਾਂ ਦੀ ਐਮਪੀ ਆ, ਉਹ ਤਾਂ ਕਾਰਵਾਈ ਕੋਈ ਨਹੀਂ ਕਰਦੀ ਹੈਗੀ। ਇਹਦੇ ਮਤਲਬ ਦੋਵੇਂ ਗੇਮਾਂ ਖੇਡ ਕੇ ਹੁੰਦੀਆਂ, ਇੱਕ ਬੰਨੇ ਬਿਆਨ ਦਵਾਇਆ ਜਾਂਦਾ, ਇੱਕ ਬੰਨੇ ਸਪਸ਼ਟੀਕਰਨ ਦਿੱਤਾ ਜਾਂਦਾ।
ਆਉਣ ਵਾਲੇ ਟਾਈਮ ਦੇ ਵਿੱਚ ਸੰਘਰਸ਼ ਕੀਤਾ ਜਾਵੇਗਾ ਕੰਗਨਾ ਦਾ ਜੀ ਪੰਜਾਬ 'ਚ?
ਨਹੀਂ ਦੇਖੋ, ਇਹਦੇ ਬਾਰੇ ਅਸੀਂ ਵਿਚਾਰ ਕਰਦੇ ਹੈਗੇ। ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਹੋਰ ਤੇਜ਼ ਹੋਣਾ। 3 ਅਕਤੂਬਰ ਦਾ ਸਾਡਾ ਨੈਸ਼ਨਲ ਲੈਵਲ ਦਾ ਰੇਲ ਰੋਕੋ ਹੈਗਾ। ਅਸੀਂ ਨਹੀਂ ਚਾਹੁੰਦੇ ਵੀ ਕੱਲ ਸਾਨੂੰ ਰੇਲ ਜਾਮ ਕਰਨੀ ਪਵੇ। ਆ ਜਿਹੜਾ ਸਾਡਾ ਐਲਾਨ ਆ, ਅੱਜ ਹੀ ਸਾਡੇ ਨਾਲ ਬਹਿ ਕੇ ਪੰਜਾਬ ਸਰਕਾਰ ਨਿਬੇੜ ਦੇਵੇ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਲੋਕ ਬਹੁਤ ਖਰਾਬ ਹੁੰਦੇ ਨੇ?
ਪੰਧੇਰ ਸਾਹਿਬ, ਕਿੰਨੇ ਤੋਂ ਕਿੰਨੇ ਦਾ ਧਰਨਾ ਕੀਤਾ ਜਾ ਰਿਹਾ?
ਅੱਜ ਦੀ ਟਾਈਮਿੰਗ ਕੀ ਹੈ ਜੀ ਧਰਨੇ?
ਕਿੰਨੇ ਤੋਂ ਕਿੰਨੇ ਦਾ ਧਰਨਾ ਅੱਜ, ਕਿੰਨੇ ਦਾ, ਕਿੰਨੇ ਤੋਂ ਕਿੰਨੇ ਦਾ?
ਨਹੀਂ ਦੇਖੋ, ਅੱਜ ਤਾਂ DC ਦਫ਼ਤਰ ਅਸੀਂ ਆ ਗਏ, ਮੋਰਚਾ ਸਾਡਾ ਜਾਰੀ ਰਹਿਣਾ ਵਾ, ਠੀਕ ਹੈ, ਟਾਈਮਿੰਗ ਦਾ ਕੋਈ ਨਹੀਂ ਹੈਗਾ ਦਾ। ਤੇ ਕੱਲ ਜੇ ਨਾ ਨਿਬੜੂਗਾ, ਕੱਲ ਰੇਲ ਰੋਕੋ ਚੱਲੂਗਾ ਸਾਡਾ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।